ਰਾਤ ਦੇ ਸੌਣ ਲੱਗੇ ਸੁਖਮਨੀ ਸਾਹਿਬ ਦੀ ਇਸ ਅਸ਼ਟਪਦੀ ਦਾ ਜਾਪ 9 ਦਿਨ ਕਰੋ। ਵੱਡੇ ਸੰਤ ਇਹੀ ਅਸ਼ਟਪਦੀ ਦਾ ਜਾਪ ਕਰਦੇ ਹੁੰਦੇ ਸੀ, ਹਰ ਤਰ੍ਹਾਂ ਦੀ ਸਮੱਸਿਆ ਠੀਕ ਹੋ ਜਾਵੇਗੀ। The live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸਾਧ ਸੰਗਤ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਤੇ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਨੂੰ ਆਪਾਂ ਵਿਚਾਰਦੇ ਹਾਂ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਸਿੱਖਿਆਵਾਂ ਸਾਨੂੰ ਮਿਲਦੀਆਂ ਨੇ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਪਾਤਸ਼ਾਹ ਕਹਿੰਦੇ ਸਤਿਗੁਰੂ ਆਪਣੇ ਸਿੱਖ ਦੇ ਸਾਰੇ ਬੰਧਨਾਂ ਨੂੰ ਕੱਟ ਦਿੰਦੇ ਨੇ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਕਹਿੰਦੇ ਗੁਰੂ ਕਾ ਸਿੱਖ ਕਹਿੰਦੇ ਵਿਕਾਰ ਤੋਂ ਜਦੋਂ ਹਟਦਾ ਹੈ, ਵਿਕਾਰਾਂ ਤੋਂ ਤੌਬਾ ਕਰ ਦਿੰਦਾ ਹੈ, ਕਹਿੰਦੇ ਸਤਿਗੁਰੂ ਜੀ ਫੇਰ ਉਹਦੇ ਤੇ ਕਿਰਪਾ ਕਰਦੇ ਨੇ, ਫੇਰ ਉਹਦੇ ਤੇ ਮਿਹਰ ਕਰਦੇ ਨੇ। ਕਹਿੰਦੇ ਸਤਿਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ। ਤੇ ਫਿਰ ਕਹਿੰਦੇ ਕਿਰਪਾ ਹੁੰਦੀ ਹੈ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਇਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਕਹਿੰਦੇ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਹੈ, ਸਤਿਗੁਰੂ ਦੀ ਮਿਹਰ ਹੋ ਜਾਂਦੀ ਹੈ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਤਰ੍ਹਾਂ ਜਿਹੜੀ ਹੈ ਉਹ ਕਿਰਪਾ ਵਰਤਦੀ ਹੈ। ਪਿਆਰਿਓ, ਮੈਂ ਬੇਨਤੀਆਂ ਕਰਦਾ ਹੁੰਦਾ, ਇਹ ਅਸ਼ਟਪਦੀ ਪੜ੍ਹਿਆ ਕਰੋ, ਸਤਿਗੁਰੂ ਦੀ ਪਾਵਨ ਬਾਣੀ ਦੀ ਪੜ੍ਹਿਆ ਕਰੋ, ਇਹ ਪੂਰੀ ਅਸ਼ਟਪਦੀ ਪੜ੍ਹਿਓ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਇਆਲ। ਇਹ ਅਸ਼ਟਪਦੀ ਪੜ੍ਹਿਓ, 9 ਕੁ ਦਿਨ ਇਸ ਦਾ ਜਾਪ ਕਰੋ ਜਾਂ ਹਫ਼ਤਾ ਪੂਰਾ ਕਰੋ ਸਾਧ ਸੰਗਤ। ਤੇ ਵੱਡੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜਾ ਸਿੱਖ ਇਸ ਅਸ਼ਟਪਦੀ ਦਾ ਜਾਪ ਕਰਦਾ ਹੈ, ਜਿਹੜਾ ਸਿੱਖ ਇਸ ਅਸ਼ਟਪਦੀ ਦੇ ਜਾਪ ਨੂੰ ਕਰਕੇ ਸਮਝ ਲੈਂਦਾ ਹੈ, ਕਹਿੰਦੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ, ਕਹਿੰਦੇ ਪਾਤਸ਼ਾਹ ਜੀ ਉਹਦੇ ਤੇ ਮਿਹਰ ਕਰਦੇ ਨੇ। ਗੁਰਮੁਖ ਪਿਆਰਿਓ, ਵੱਡੇ ਮਹਾਂਪੁਰਸ਼ ਇਹੀ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਜਾਪ ਕਰੀਏ ਤਾਂ ਇਹ ਭਰੋਸਾ ਹੋਵੇ ਮੇਰਾ ਸਤਿਗੁਰੂ ਮੇਰੇ ਨਾਲ ਹੈ, ਮੇਰਾ ਪਾਤਸ਼ਾਹ ਮੇਰੇ ਨਾਲ ਹੈ, ਕਹਿੰਦੇ ਹਰ ਤਰ੍ਹਾਂ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਕਹਿੰਦੇ ਜਦੋਂ ਸਮਝ ਆ ਜਾਏ ਨਾ ਮੇਰਾ ਗੁਰੂ ਮੇਰੀ ਪ੍ਰਤਪਾਲਣਾ ਕਰਨ ਵਾਲਾ ਹੈ, ਮੇਰਾ ਸਤਿਗੁਰੂ ਮੇਰੇ ਨਾਲ ਹੈ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਕਹਿੰਦੇ ਜਦੋਂ ਇਸ ਗੱਲ ਦਾ ਭਰੋਸਾ ਬਣ ਜੇ ਮੇਰਾ ਗੁਰੂ ਮੇਰੇ ਨਾਲ ਹੈ, ਕਹਿੰਦੇ ਫਿਰ ਕਿਸੇ ਚੀਜ਼ ਤੋਂ ਘਬਰਾਉਣਾ ਨਹੀਂ, ਫਿਰ ਕਿਸੇ ਚੀਜ਼ ਤੋਂ ਡਰਨਾ ਨਹੀਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਕਹਿੰਦੇ ਫਿਰ ਕਿਰਪਾ ਹੋ ਜਾਂਦੀ ਹੈ, ਸਤਿਗੁਰੂ ਦੀ ਰਹਿਮਤ ਜਿਹੜੀ ਹੈ ਫਿਰ ਵਰਤ ਜਾਂਦੀ ਹੈ। ਕਹਿੰਦੇ ਸਿੱਖਾ, ਤੈਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਤੇਰੇ ਤੇ ਜਿਹੜੀ ਕਿਰਪਾ ਹੈ ਨਾ ਗੁਰੂ ਦੀ, ਕਹਿੰਦੇ ਵੈਸੇ ਹੀ ਬਥੇਰੀ ਹੋ ਜਾਣੀ।
ਤੇਰੇ ਤੇ ਕਿਰਪਾ ਹੈ ਨਾ ਜਿਹੜੀ ਸਤਿਗੁਰੂ ਦੀ, ਕਹਿੰਦੇ ਬਥੇਰੀ ਹੋ ਜਾਣੀ ਆ। ਕਹਿੰਦੇ ਇਹ ਮੇਰੇ ਗੁਰੂ ਦੀ ਕਿਰਪਾ ਹੈ, ਇਹ ਮੇਰੇ ਪਾਤਸ਼ਾਹ ਦੀ ਕਿਰਪਾ ਹੈ, ਇਹ ਮੇਰੇ ਸਤਿਗੁਰੂ ਦੀ ਕਿਰਪਾ ਹੈ। ਕਹਿੰਦੇ ਸਿੱਖਾ, ਕਦੇ ਵੀ ਆਪਣੇ ਆਪ ਨੂੰ ਇਕੱਲਾ ਨਾ ਸਮਝੀਂ, ਕਦੇ ਵੀ ਆਪਣੇ ਆਪ ਨੂੰ ਜਿਹੜਾ ਹੈ ਇਹ ਨਾ ਸਮਝੀਂ ਵੀ ਮੇਰਾ ਕੋਈ ਨਹੀਂ। ਕਹਿੰਦੇ ਤੇਰਾ ਗੁਰੂ ਹੈ। ਕਹਿੰਦੇ ਗੁਰੂ ਦਾ ਆਸਰਾ, ਸਤਿਗੁਰੂ ਦਾ ਆਸਰਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਸਰਾ ਤੱਕਣਾ ਸਭ ਤੋਂ ਵੱਡੀ ਗੱਲ ਹੈ। ਕਹਿੰਦੇ ਭਾਈ ਜਿਹੜਾ ਗੁਰੂ ਦੇ ਉੱਤੇ ਟੇਕ ਰੱਖਦਾ ਹੈ ਨਾ, ਜਿਹੜਾ ਗੁਰੂ ਦੀ ਓਟ ਲੈਂਦਾ ਹੈ, ਕਹਿੰਦੇ ਪਾਤਸ਼ਾਹ ਕਹਿੰਦੇ ਨੇ ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਕਹਿੰਦੇ ਸਤਿਗੁਰੂ ਦੀ ਐਸੀ ਕਿਰਪਾ ਹੈ, ਮੇਰੇ ਪਾਤਸ਼ਾਹ ਦੀ ਐਸੀ ਮਿਹਰ ਹੈ। ਸਤਿਗੁਰੂ ਜੀ ਇੱਦਾਂ ਕਿਰਪਾ ਕਰਦੇ ਨੇ। ਕਹਿੰਦੇ ਸੁਖਮਨੀ ਸਾਹਿਬ ਦੀ ਇਸ ਅਸ਼ਟਪਦੀ ਦਾ ਜਾਪ ਕਰਿਓ ਤੇ ਅਰਥਾਂ ਨੂੰ ਪੜ੍ਹਿਓ। ਕਹਿੰਦੇ ਹਫ਼ਤਾ ਕੁ ਕਰੋ ਲਗਾਤਾਰ। ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਤੁਹਾਡੇ ਜੀਵਨ ਦੇ ਵਿੱਚ ਆਪਣੇ ਆਪ ਬਦਲਾਅ ਆਊਗਾ। ਬਦਲਾਅ ਇੱਦਾਂ, ਕਹਿੰਦੇ ਤੁਹਾਨੂੰ ਗੁਰੂ ਤੇ ਭਰੋਸਾ ਹੋਣ ਲੱਗ ਜਾਏਗਾ। ਇਹੀ ਹੈ ਗੁਰੂ ਦੀ ਕਿਰਪਾ। ਕਹਿੰਦੇ ਪਿਆਰ ਆਉਣ ਲੱਗ ਜਾਏਗਾ ਗੁਰੂ ਦੀ ਬਾਣੀ ਦਾ। ਕਹਿੰਦੇ ਸਤਿਗੁਰੂ ਦੇ ਕਹੇ ਸ਼ਬਦਾਂ ਦਾ ਇੱਕ ਇੱਕ ਬੋਲ ਤੁਹਾਡੇ ਅੰਦਰ ਉਤਰ ਜਾਏਗਾ। ਇਹ ਹੈ ਗੁਰੂ ਦੀ ਕਿਰਪਾ। ਵਾਹਿ।